ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ, ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਂ ਦੇ ਸਕਦੇ ਹੋ, ਜਿਹਨੂੰ ਸਾਈ ਔਪਸ ਕਹਿੰਦੇ। ਧੀਰੇ ਧੀਰੇ ਇਦਾਂ ਦੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ, ਜਨਰਲ ਪਬਲਿਕ ਦੇ ਦਿਮਾਗ 'ਚ ਆਏ, ਕਿਉਂਕਿ social media is something which everybody sees. Facebook users ਕਿੰਨੇ ਹੈ, ਟਵਿੱਟਰ ਯੂਜ਼ਰਸ ਕਿੰਨੇ ਹੈ, ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹੈ। ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ, ਦੋ ਵਾਰ ਦੇਖ ਰਹੇ ਹੋ, ਚਾਰ ਵਾਰ ਦੇਖ ਰਹੇ ਹੋ, ਤੇ ਕੁਛ ਨਾ ਕੁਛ ਤਾਂ ਦਿਮਾਗ 'ਚ ਆਏਗਾ ਜੀ। ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ, ਉਹ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਜਾਂਦੇ। ਕਈ ਵਾਰ ऐसा ਇੰਪ੍ਰੈਸ਼ਨ दिया जा रहा है कि चीज़ें ठीक नहीं हैं, जो कि बिल्कुल गलत है। ਸਾਈਬਰ ਪੈਟਰੋਲਿੰਗ ਜਿਹੜੀ ਹੈ, ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ, ਡਿਸਟ੍ਰਿਕਟ ਪੁਲਿਸਸ ਵੀ ਤੇ ludhiana ਪੁਲਿਸ ਵੀ ਕਰ ਰਹੀ ਹੈ, and we shield the general public. ਜਿੰਨਾ ਸ਼ੀਲਡ ਹੋ ਸਕਦਾ ਹੈ, ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪੇਗੈਂਡਾ ਤੋਂ ਬਚਣ ਲਈ। ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ। It's a border state, progressive state ਹੈ, ਸੈਲੀਬ੍ਰੇਟਡ ਸਟੇਟ ਹੈ। ਪਾਸਟ ਕੁਝ ਟਾਈਮ ਲਈ ਟਰਬੂਲੈਂਟ ਵੀ ਰਿਹਾ ਹੈ। ਟਾਈਮ ਟੂ ਟਾਈਮ ਇਦਾਂ ਦੇ ਐਕਟਰਸ, ਚਾਹੇ ਉਹ ਸਟੇਟ ਏਜੰਸੀਜ਼ ਹੋਂ, ਇਨਸਾਈਡਰਸ ਹੋਂ ਜਾਂ ਆਊਟਸਾਈਡਰਸ ਹੋਂ, ਕੁਛ ਨਾ ਕੁਛ, ਕੁਛ ਨਾ ਕੁਛ ਕਰਦੇ ਰਹਿੰਦੇ ਹੈ ਕਿ ਹਾਰਮਨੀ, ਕਮਿਊਨਲ ਹਾਰਮਨੀ ਜਿਹੜੀ ਹੈ ਉਹ ਡਿਸਰਪਟ ਹੋਏ, ਲੋਕਾਂ ਦੇ ਜ਼ਿਹਨ 'ਚ, ਪਰਸੈਪਸ਼ਨ 'ਚ ਇੱਕ ਫੇਕ ਨੈਰੇਟਿਵ ਇਹ ਤਿਆਰ ਹੋਏ ਤੇ ਸੈਬੋਟਾਜ ਕੀਤਾ ਜਾਵੇ ਜਿਹੜਾ ਹਾਰਡ ਅਰਨਡ ਪੀਸ ਹੈ। ਹੁਣ ਐਕਟਰਸ ਜਿਹੜੇ ਹੈ, ਬੋਥ ਇਨਸਾਈਡ ਐਂਡ ਆਊਟਸਾਈਡ, ਆ ਕੀ ਚੀਜ਼ ਯੂਜ਼ ਕਰਦੇ ਹੈ? ਪਹਿਲਾਂ ਪਹਿਲਾਂ ਨਾਰਕੋਟਿਕਸ ਹੁੰਦੀ ਸੀਗੀ, ਉਹ ਵੀ ਅਕ੍ਰੋਸ ਦਾ ਬਾਰਡਰ ਵੀ ਆਉਂਦੀ ਸੀਗੀ, ਅੰਦਰੋਂ ਵੀ ਆਉਂਦੀ ਸੀਗੀ, ਹਿੰਟਰਲੈਂਡ ਤੋਂ ਵੀ। ਵੈਪਨਸ ਹੁੰਦੇ, ਹੁਣ ਵੈਪਨਸ ਜਿਹੜੇ ਆ ਰਹੇ, ਨਾਰਕੋ ਟੈਰਰਿਜ਼ਮ ਜਿਹੜਾ ਹੋ ਰਿਹਾ ਹੈ, ਉਹ ਬਾਹਰੋਂ ਵੀ ਹੋ ਰਿਹਾ ਹੈ, ਅੰਦਰੋਂ ਵੀ ਹੋ ਰਿਹਾ ਜੀ। Recruitment of foot soldier, etcetera etcetera, ਤੁਸੀਂ ਦੇਖ ਹੀ ਰਹੇ ਹੋ। ਹੁਣ ਲੇਟੈਸਟ ਜਿਹੜੀ ਚੀਜ਼ ਸ਼ੁਰੂ ਹੋ ਗਈ ਹੈ, ਉਹਨੂੰ ਤੁਸੀਂ ਸਾਈਕੋਲੋਜੀਕਲ ਆਪਰੇਸ਼ਨਸ ਦਾ ਨਾਂ ਦੇ ਸਕਦੇ ਹੋ, ਜਿਹਨੂੰ ਸਾਈ ਔਪਸ ਕਹਿੰਦੇ ਹੈ। ਸਾਈ ਔਪਸ ਇੱਕ ਇਹ ਮਿਲਟਰੀ ਦੀ ਇੱਕ ਟਰਮ ਹੈ, ਸਾਈ ਔਪਸ। ਇੱਥੇ ਸੋਸ਼ਲ ਮੀਡੀਆ ਦਾ ਯੂਜ਼ ਕਾਫੀ ਕੀਤਾ ਜਾ ਰਿਹਾ ਹੈ। ਤੇ ਯੂਜ਼ ਕਿਵੇਂ ਕੀਤਾ ਜਾ ਰਿਹਾ ਹੈ ਕਿ ਧੀਰੇ ਧੀਰੇ ਇਦਾਂ ਦੇ ਨੈਰੇਟਿਵ ਕ੍ਰੀਏਟ ਹੋਣ ਕਿ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਆਏ, ਜਨਰਲ ਪਬਲਿਕ ਦੇ ਦਿਮਾਗ 'ਚ ਆਏ, ਕਿਉਂਕਿ social media is something which everybody sees. Facebook users ਕਿੰਨੇ ਹੈ, ਟਵਿੱਟਰ ਯੂਜ਼ਰਸ ਕਿੰਨੇ ਹੈ, ਇੰਸਟਾਗ੍ਰਾਮ ਯੂਜ਼ਰਸ ਕਿੰਨੇ ਹੈ। ਤੁਸੀਂ ਇੱਕ ਚੀਜ਼ ਇੱਕ ਵਾਰ ਦੇਖ ਰਹੇ ਹੋ, ਦੋ ਵਾਰ ਦੇਖ ਰਹੇ ਹੋ, ਚਾਰ ਵਾਰ ਦੇਖ ਰਹੇ ਹੋ, ਤੇ ਕੁਛ ਨਾ ਕੁਛ ਤਾਂ ਦਿਮਾਗ 'ਚ ਆਏਗਾ ਜੀ। ਜਿਹੜਾ ਉਹਨਾਂ ਨੇ ਨੈਰੇਟਿਵ ਸੈੱਟ ਕਰਨਾ ਹੈ, ਉਹ ਨੈਰੇਟਿਵ ਸੈੱਟ ਕਰਨ 'ਚ ਕਾਮਯਾਬ ਹੋ ਜਾਂਦੇ ਕਈ ਵਾਰ। ਤੇ ਇਹ ਇੰਪ੍ਰੈਸ਼ਨ ਦਿੱਤਾ ਜਾ ਰਿਹਾ ਹੈ, ऐसा इंप्रेशन दिया जा रहा है कि चीज़ें ठीक नहीं हैं, जो कि बिल्कुल गलत है। Punjab Police is very active on social media front, very active, ਔਰ ਤੇ ਸਾਈਬਰ ਸਪੇਸ ਨੂੰ ਡੋਮੀਨੇਟ ਕਰਕੇ ਰੱਖਦੀ ਹੈ because of the sensitivity and because being a border state. Cyber patrolling ਜਿਹੜੀ ਹੈ, ਬਹੁਤ ਐਕਟਿਵਲੀ ਪੰਜਾਬ ਪੁਲਿਸ ਵੀ, ਡਿਸਟ੍ਰਿਕਟ ਪੁਲਿਸਸ ਵੀ ਤੇ ludhiana ਪੁਲਿਸ ਵੀ ਕਰ ਰਹੀ ਹੈ ਜੀ। And we shield the general public. ਜਿੰਨਾ ਸ਼ੀਲਡ ਹੋ ਸਕਦਾ ਹੈ, ਆਪਾਂ ਸ਼ੀਲਡ ਕਰਦੇ ਹਾਂ ਜਨਰਲ ਪਬਲਿਕ ਨੂੰ ਇਸ ਪ੍ਰੋਪੇਗੈਂਡਾ ਤੋਂ ਬਚਣ ਲਈ। ਇੱਕ ਬੰਦਾ ਆਪਾਂ ਗ੍ਰਿਫਤਾਰ ਕੀਤਾ ਹੈ ਜਿਹਦਾ ਨਾਮ ਅਰਸ਼ਦੀਪ ਸਿੰਘ ਸੈਣੀ ਹੈ। ਹੁਣ ਦੇਖੋ, ਟਵਿੱਟਰ ਹੈਂਡਲ ਇਹ ਚਲਾ ਰਿਹਾ ਜੀ, 6-7 ਸਾਲ ਤੋਂ ਚਲਾ ਰਿਹਾ। 13,000 ਇਹਦੇ ਯੂਜ਼ਰਸ ਹਨ, 13,000। ਹੁਣ ਅਗਰ ਤੁਸੀਂ ਐਨਾਲਾਈਜ਼ ਕਰੋ ਆਰਾਮ ਨਾਲ, ਜਿਹੜੇ ਸਾਡੇ ਐਕਸਪਰਟਸ ਹੈ ਸੋਸ਼ਲ ਮੀਡੀਆ ਸੈੱਲ ਦੇ, ਸਾਈਬਰ ਸੈੱਲ ਦੇ ਐਕਸਪਰਟਸ ਹੈ, ਸਾਡੇ ਆਪਣੇ ਮੁਲਾਜ਼ਮ ਜਦੋਂ ਐਨਾਲਾਈਜ਼ ਕਰਦੇ ਇਹਨੂੰ ਤੇ ਇੱਕ ਨੈਰੇਟਿਵ ਨਿਕਲ ਕੇ ਸਾਹਮਣੇ ਆਉਂਦਾ ਹੈ that all is not well. ਉਹ ਨੈਰੇਟਿਵ ਲੋਕਾਂ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨੂੰ ਜਦ ਆਪਾਂ ਅਰੈਸਟ ਕੀਤਾ ਤੇ ਐਨਾਲਾਈਜ਼ ਕੀਤਾ ਕਿ ਇਹ ਇੰਨੇ ਸਾਲਾਂ ਤੋਂ ਕੀ ਕਰ ਰਿਹਾ ਹੈ, ਤੇ ਕਾਫੀ ਕੁਝ ਨਿਕਲ ਕੇ ਆਇਆ। ਮੈਂ ਕੁਝ ਚੀਜ਼ਾਂ ਤੁਹਾਨੂੰ ਦੱਸਾਂਗਾ। ਬੇਸਿਕ ਮੋਟਿਵ ਹੈ ਕਿ ਪਹਿਲਾਂ ਇੱਕ ਕਮਿਊਨਿਟੀ ਨੂੰ ਟਾਰਗੇਟ ਕਰੋ, ਦੂਜੀ ਕਮਿਊਨਿਟੀ ਨੂੰ ਫਿਰ ਟਾਰਗੇਟ ਕਰੋ, ਫਿਰ ਉਹਦਾ ਰਿਐਕਸ਼ਨ ਦੇਖੋ। ਠੀਕ ਹੈ ਜੀ। ਐਂਡ ਇਹ ਕਰਦੇ ਹੀ ਹੈ, ਜੈਸੇ ਇਹ ਕਾਫੀ ਪੜ੍ਹਾ ਲਿਖਾ ਬੰਦਾ ਹੈ, ਵੈਲ ਰੈਡ ਹੈ। ਤੇ ਤੁਸੀਂ ਇਹਦਾ ਟਵਿੱਟਰ ਅਕਾਊਂਟ ਖੋਲ੍ਹਿਆ ਤੁਸੀਂ ਜੇ, ਤੁਸੀਂ ਦੇਖੋ ਕਿਸ ਕਿਸ ਤਰ੍ਹਾਂ ਦੀ, ਦੇਖ ਰਹੇ ਹੋ ਨਾ ਤੁਸੀਂ, ਕਿਸ ਕਿਸ ਤਰ੍ਹਾਂ ਦੀ ਪੋਸਟਸ ਪਾਈ ਜਾ ਰਹੀ ਹੈ, ਨੀਚੇ ਕਮੈਂਟਸ ਆ ਰਹੇ ਹੈ। So this is, we need to be beware of such people. ਇਹ ਇਨਸਾਈਡ ਸਟੇਟ ਐਕਟਰਸ ਹੈ। ਇਹਦੇ ਪਿੱਛੇ ਕੌਣ ਹੈ, ਉਹ ਵੀ ਆਪਾਂ ਜਲਦੀ ਪਤਾ ਲਗਾ ਲੈਂਗੇ ਜੀ ਕਿ ਕਿਸ ਕਿਸ ਦੇ ਇਸ਼ਾਰੇ ਤੇ ਇਹ ਕੰਮ ਕਰ ਰਹੇ ਨੇ। ਤੇ ਇਹਨੂੰ ਆਪਾਂ ਫੜਿਆ ਜੀ ਤੇ BNS ਤੇ IT act ਦੇ ਅਧੀਨ ਪਰਚਾ ਦਿੱਤਾ, FIR was registered. ਹੁਣ ਇਨਵੈਸਟੀਗੇਸ਼ਨ ਜਾਰੀ ਹੈ ਕਿ ਇਹਦਾ ਇੰਟੈਂਸ਼ਨ ਕੀ ਹੈ ਇਹ ਸਭ ਕਰਨ ਲਈ ਤੇ ਇਹਦੇ ਕਿੰਨੇ ਪੋਸੀਬਲ ਲਿੰਕਸ ਹੋ ਸਕਦੇ ਹਨ ਰੈਡੀਕਲਸ ਨਾਲ। ਇਹ ਕਾਫੀ ਇੰਪੋਰਟੈਂਟ ਚੀਜ਼ ਹੈ।